ਉਹ ਰੋਟੀ ਬਣਾਉਣੀ ਆ, ਮੁੜਿਆ ਬਈ ਯਾਰ।
ਮੈਂ ਗੇੜਾ ਦੇ ਕੇ ਆਉਣਾ।
ਭੱਜ ਗਏ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵੇਰੇ ਸਵੇਰੇ ਸਾਡੇ ਕੋਲੇ ਅੰਜਨੀ ਮੁੰਡਾ ਪਹੁੰਚ ਚੁੱਕਿਆ, ਜਿਹਦੀ ਖੁਸ਼ੀ ਵਿੱਚ ਅਸੀਂ ਚਾਹ ਬਣਾਉਣ ਲੱਗੇ ਆ।
ਦੇਖ ਲਈ ਸਭ ਕਹੋ।
ਚੋਬਰਾ, ਅਸੀਂ ਚਾਹ ਨਹੀਂ ਬਾਬਾ ਇੱਥੇ ਬਣਾਉਂਦੇ। ਜੇ ਤੂੰ ਦੁੱਧ ਲਿਆਉਂਦਾ ਹਨਾ ਤਾਂ ਚਾਹ ਅਸੀਂ ਬਣਾ ਲੈਂਦੇ।
ਹਾਂ,
ਸਾਨੂੰ ਉਮੀਦਾਂ ਤੇਰੇ ਤੋਂ ਸੀਗੀਆਂ, ਪਰ ਅਸੀਂ ਆਏ ਗਏ ਨੂੰ ਚਾਹ ਨਹੀਂ। ਜਿਹੜਾ ਇੱਥੇ ਆਉਂਦਾ ਬੰਦਾ ਉਹ ਪਿਆਉਂਦਾ ਹੁੰਦਾ ਸਾਨੂੰ, ਚਾਹ ਪਿਆਉਂਦਾ ਹੁੰਦਾ ਉਹ
ਮੈਂ ਤਾਂ ਸਾਲਿਆ ਘਰੇ ਘਰੇ ਵੀ ਚਾਹ ਛੱਡ ਆਇਆ ਕਾਲੀ ਕਾਲੀ ਚ। ਮੈਂ ਕਿਹਾ ਭੈਣ ਚੋ ਬਿੱਟੂ ਕੋਲ ਜਾ ਕੇ ਚਾਹ ਪੀਵਾਂਗੇ।
ਵੀ ਉੱਥੇ ਵੀ ਹੋਊਗਾ। ਚੱਲ ਫਿਰ ਮਾਣ ਰੱਖ ਲੈ, ਰਪਾਲੇ ਆ ਦੁੱਧ ਦਾ। ਦਸ ਰੁਪਈਆਂ ਦੀ ਖੰਡ ਲਈ, ਜ਼ਿਆਦਾ ਨਾ ਲਿਆਈ ਜਗ੍ਹਾ, ਉਹ ਕੀੜੀਆਂ ਲੱਗ ਜਾਂਦੀਆਂ ਯਾਰ ਇੱਥੇ। ਹੋਰ ਤਾਂ ਕੋਈ ਚੱਕਰ ਨਹੀਂ, ਬਸ ਦਸਾਂ ਦੀ ਲਿਆਉਣੀ ਹੈਗੀ, ਫਾਲਤੂ ਜਾਂਦੀਆਂ ਖਰਾਬ।
ਫਾਲਤੂ ਜਾਂਦੀ ਫਿਰ।
ਤੇ ਆਹ ਗੇਟ ਇੱਕ ਆ ਡੀਕੇ ਦਾ ਰਿਸ਼ਤੇਦਾਰ ਆਇਆ ਸੀਗਾ ਬਾਈ, ਤੜਕੇ ਪੰਜ ਵਜੇ ਗਿਆ ਉਹ ਤੇ ਗੇਟ ਬਾਹਰੋਂ ਲਾ ਗਿਆ। ਹੁਣ ਖੋਲਿਆ ਆ ਕੇ ਅੰਜਨੀ ਨੇ।
ਆ ਗਈ
ਚਾਹ ਕਿਹੜਾ ਹੀ ਬਣ ਜੂ, ਪਹਿਲਾਂ ਡੋਂਗੇ ਧੋਣੇ ਪੈਣਗੇ, ਭਾਂਡੇ ਭੂੰਡੇ ਧੋਣੇ ਪੈਣਗੇ, ਫੇਰ ਚਾਹ ਬਣਾਉਣੀ ਪਊਗੀ।
ਟਾਈਮ ਦਾ ਬੋਰਡ ਮਾਰ ਬੋਰਡ ਮਾਰਨਾ।
ਕੀ ਆਏ ਤੂੰ ਚਾਹ ਦੇਖ ਲਈ?
ਚਾਹ ਤਾਂ ਬੰਦ ਕਰਤਾ ਜਾ।
ਬਾਬਾ ਤੇਰਾ ਦਿਮਾਗ ਕੰਮ ਕਰ ਗਿਆ ਹੈਂ, ਇੰਨੀ ਉਮੀਦ ਤਾਂ ਮੈਨੂੰ ਤੇਰੇ ਤੋਂ ਹੈ ਨਹੀਂ ਸੀਗੀ।
ਇੰਨਾ ਵੀ ਨਹੀਂ ਹੈਗਾ ਯਾਰ ਮੈਂ।
ਓਏ ਆ ਜਾ ਓਏ ਸੱਜਣਾ, ਆ ਜਾ ਬਾਈ ਬਣ ਕੇ ਯਾਰ, ਘੰਟਾ ਹੋ ਗਿਆ ਯਾਰ। ਤੁਰ ਕੇ ਕਾਹਤੋਂ ਗਏ ਸੀਗੇ? ਠੀਕ ਹੈ, ਦਸ ਰੁਪਈਆਂ ਦੀ ਖੰਡ।
ਅੱਜ ਦੁੱਧ ਹੋਰ ਲਿਆਂਦਾ ਓਏ।
ਓਏ ਵਾਹ, ਤਾਂ ਤੁਸੀਂ ਲੱਸੀ ਲਿਆਏ। ਚੁੱਪ ਕਰ ਓਏ। ਆ ਲੱਸੀ ਕਿਹਨੇ ਲਿਆਉਣ ਨੂੰ ਕਿਹਾ ਤੁਹਾਨੂੰ? ਦਿਖਦਾ ਨਹੀਂਗਾ ਤੁਹਾਨੂੰ ਵੀ ਲੱਸੀ ਦਾ ਪੈਕਟ ਹੈਗਾ? ਓਏ ਦੇਖ ਲਾ ਆ, ਧਿਆਨ ਨਾਲ ਦੇਖ, ਖੋਪੇ ਲਾ, ਤੈਨੂੰ ਪਤਾ ਨਹੀਂ ਲੱਗਦਾਗਾ? ਲੱਸੀ ਚੱਕ ਲੈ।
ਟੂਡੇ ਮਿਲਕ ਆ ਸਾਲਿਆ ਮੇਰਾ ਸਾਲਾ।
ਪੜ੍ਹ ਹੀ ਲਿਆ ਵਾ ਕਿਹੜਾ ਤਾਂ ਉਲਝ ਗਿਆ ਸੀ। ਲੈ ਬਈ ਇੱਕ ਰੀਲ ਅਸੀਂ ਬਣਾ ਲਈ ਤੇ ਹਰਪਾਲ ਤਾਂ ਹੋ ਚੱਲਿਆ ਕੰਮ ਤੇ, ਮੈਂ ਡੀ ਕੇ ਅੰਜਨੀ ਤੇ ਸਾਡਾ ਉਹ ਡੌਂਗਾ ਰਹਿ ਗਿਆ ਇੱਕ ਨਾਲ।
ਡੌਂਗਾ ਰਹਿ ਗਿਆ ਜੀ।
ਹਰਪਾਲ ਵਗ ਗਿਆ, ਚੱਲ ਉਹਦੀ ਥਾਂ ਤੇ ਡੌਂਗਾ ਰਹਿ ਗਿਆ, ਇੱਕੋ ਗੱਲ ਹੀ ਆ ਹਨਾ ਡੀ ਕੇ, ਇੱਕੋ ਗੱਲ ਹੀ ਆ।
ਹਰਪਾਲ ਹੋਵੇ ਤੇ ਡੌਂਗਾ।
ਤੇ ਹੁਣ ਅਸੀਂ ਇਹ ਡੌਂਗੇ ਨਾਲ ਰੀਲ ਬਣਾ ਕੇ ਲੈ ਕੇ ਆਉਣੀ। ਚਲੋ ਚੱਲ ਗਏ ਮੁੰਡੇ, ਚਲੋ ਆ ਜਾਓ, ਚੱਲੀਏ ਅੰਜਨੀ ਸਰ, ਆ ਜਾਓ।
ਚਲਿਏ ਆ। ਚਲੋ ਸਰ, ਚਲਿਏ ਸਟੋਰ ਤੇ ਆ ਜਾਓ।
ਦੋ ਰੀਲਾਂ ਬਣਾ ਲੈਂਦੀਆਂ।
ਦੋ ਬਣਾ ਲਈਆਂ। ਗਿਆ ਬਿੱਟੂ, ਇਹ ਗੱਲਾਂ ਮੈਂ ਬਹੁਤ ਸੋਚਦਾ ਹੁੰਦਾ ਹਨਾ, ਜਦੋਂ ਆਪਾਂ ਜੇ ਪਿਕ ਹੋ ਗਏ ਕਾਮਯਾਬ ਤੇ ਜੇ ਕੋਈ ਵੀ ਬੰਦਾ ਆਪਣਾ ਇੰਟਰਵਿਊ ਲੈਣ ਆਇਆ ਹਨਾ, ਆਪਾਂ ਕੀ ਆਪਾਂ ਕੀ ਕੁਝ ਦੱਸਾਂਗੇ ਉਹਨਾਂ ਨੂੰ ਹਨਾ ਵੀ ਅਸ- ਆਪਾਂ ਕਿਹੜੇ ਕਿਹੜੇ ਹਾਲਾਤ 'ਚ ਰਹੇ ਆ।
ਹਾਂ ਹਾਂ, ਹਮ ਹੋਂਗੇ ਕਾਮਯਾਬ ਇੱਕ ਦਿਨ। ਅੱਜ ਭੁੱਖੇ, ਪਹਿਲਾਂ ਤਾਂ ਤੂੰ ਅੱਜ ਆਈਂ ਦੱਸ ਬਲੌਗ 'ਚ ਵੀ ਆਪਾਂ ਜਾ ਰਹੇ ਆ ਭੁੱਖੇ, ਕੁਛ ਨਹੀਂ, ਨਾ ਰੋਟੀ ਆ ਨਾ ਪਾਣੀ ਆ, ਕੁਛ ਨਹੀਂ ਸਾਡੇ ਕੋਲ। ਆਹ ਚੱਕ ਲੈਨੇ ਆ ਥੈਲਾ ਜਾਂ ਇਹਦੇ 'ਚ ਕੀ ਸਮਾਨ ਆ ਸਾਡਾ, ਮੈਕ ਮੂਕ ਜੇ ਆ ਬਸ। ਆਹ ਦੇਖ ਲਓ ਲੱਲੇ ਭੱਬੇ, ਉਹ ਆਏ ਦੇਖੀ, ਆਹ ਤਾਂ ਐ ਚੱਕ ਲੈਨੇ ਨਾਲ ਵੀ ਕਿਤੇ ਬਾਹਲੀ ਬਿਊਟੀ 'ਚ ਫਰਕ ਨਾ ਪੈ ਜੇ। ਆ ਜਵਾਕਾਂ ਵਾਲਾ ਅਸੀਂ ਮੂੰਹ ਜੇ ਤੇ ਮਾਰਦੇ ਹੁੰਦੇ ਆ, ਇਹ ਉਹ ਗਿੱਲੇ ਜੇ ਨਹੀਂ ਹੁੰਦੇ ਕਾਗਜ਼ ਜੇ, ਇਹਦੇ ਵੀ ਸਾਨੂੰ ਮੂੰਹ ਇੱਥੇ ਆਏ ਸੀਗੇ, ਅਸੀਂ ਤਾਂ ਕਿੱਥੇ ਲੈਨੇ ਆ ਇਹ।
ਇਹ ਕਿਹਦੇ ਮਾਰੀ?
ਸਾਰਾ ਮੇਲਾ ਐਂ ਲੱਗਦਾ ਜਿਵੇਂ ਮੋਚੀ ਮੂਹਰੇ ਲੱਗਿਆ ਪਿਆ ਹੁੰਦਾ। ਕਾਹਦੀ ਇਹਨਾਂ ਨੇ ਡਿਸਕਾਊਂਟ ਲਾਇਆਗਾ, ਸਾਰਾ ਮੇਲਾ ਇੱਥੇ ਹੀ ਲੱਗਿਆ ਪਿਆਗਾ।
ਤੇ ਡੀ ਕੇ ਹੁਣ ਨੇ ਵੀ ਚੱਕ ਲਿਆ ਸਟਾਕ, ਕਹਿੰਦੇ ਅੱਜ ਮੋਦੀ ਦਿਖਾ ਨਾ ਬਾਬਾ ਕੀ ਰਹਿ ਗਿਆ। ਹੈਂ ਹੈਂ
ਗੋਬਰ ਜਿਹਾ ਕਹਿੰਦਾ ਵਧੀਆ ਕੰਮ, ਮੈਂ ਕਿਹਾ ਦੇ ਦੇ ਫਿਰ।
ਨਹੀਂ ਯਾਰ, ਹੈ ਤਾਂ ਕੰਫਰਟੇਬਲ ਆ, ਵਧੀਆ। ਹੈਂ
ਹਾਂ,
ਹੈਂ ਕਿੰਨੇ ਦੇ ਦਿੱਤੇ ਆ ਬਾਬਾ?
ਦੋ ਦੋ ਸੌ ਨੱਬੇ ਰੁਪਏ ਦੇ।
ਖੜ ਜਾ ਖੜ ਜਾ ਖੜ ਜਾ, ਮੈਨੂੰ ਰੇਟ ਦੇਖਣ ਦੇ ਕੀ ਲਿਖਿਆ ਅੰਦਰ ਇਹਦੇ।
ਵੇਚਦਾ ਨੂੰ ਇੱਥੇ।
ਇਹ ਇਹਦੇ ਅੰਦਰ ਲਿਖਿਆ ਬਾਈ ਬਿਆਲੀ ਸੌ ਨੱਬੇ ਰੁਪਏ ਲਿਖਿਆ ਹੋਇਆ। ਕਿੰਨੇ ਦਿੱਤੇ ਹੈਗੇ?
ਦੋ ਸੌ ਨੱਬੇ।
ਦੋ ਸੌ ਨੱਬੇ ਦੇ। ਲੈ ਹੁਣ ਤੂੰ ਚਾੜ ਵੀ ਲੈ ਟਾਇਰ। ਹੈਂ, ਸੋਹਣੇ ਲੱਗਦੇ ਆ ਉਹ ਡੀਕੇ ਬੂਟ ਤਾਂ ਯਾਰ। ਦੋ ਸੌ ਸੱਠ ਰੁਪਏ, ਦੋ ਸੌ ਨੱਬੇ ਉਹਦਾ ਕੋਈ ਮਾੜਾ ਨਹੀਂ, ਦੋ ਸੌ ਨੱਬੇ ਦੇ ਤਾਂ ਕੌਣ ਦਿੰਦਾ ਵਾ।
ਨੱਬੇ। ਦੋ ਸੌ ਨੱਬੇ ਦਾ ਫਿਰ ਜਵਾਕ ਦੇ ਨਹੀਂ ਆਉਂਦੇ।
ਹੈਂ, ਹੋਰ ਜਵਾਕਾਂ ਦੇ ਨਹੀਂ ਆਉਂਦੇ। ਉਹ ਪੁਰਾਣੇ ਤੇਰੇ ਕੱਲ ਨੂੰ ਇਹੀ ਪਾ ਕੇ ਜਾਏਗਾ?
ਇੱਕ ਜੇ ਫੋਨ, ਦੋ ਜੇ ਫੁੰਡ ਨਹੀਂ ਪਏ ਵਾਲੇ।
ਕੱਲ ਨੂੰ ਕੰਮ ਤੇ ਇਹੀ ਪਾ ਕੇ ਆਏਗਾ? ਬਸ ਠੀਕ ਆ। ਤੇ ਮੇਰੀ ਗੱਲ ਸੁਣ, ਮੈਂ ਤੇ ਹੈਪੀ ਚੱਲਦੇ ਆ ਚੰਗਾ, ਕਿਉਂਕਿ ਐਨਕਾਂ ਊਨਕਾਂ ਹੁਣ ਲੱਗੀਆਂ ਹੋਈਆਂ ਹੈਪੀ ਦੇ।
ਕਿੱਥੇ ਚੱਲਦੇ?
ਚੱਲ ਗਏ ਹੈਪੀ ਆਪਾਂ?
ਦੇਖਦਾ ਪੱਤ ਨਾ ਹੋਰ।
ਦਿਖਦਾ ਵੱਧ ਇਸ ਵੇਲੇ। ਹੋਰ ਚੱਲ ਗਏ?
ਹਾਂ, ਚੱਲੀਏ ਆਪਾਂ।
ਮੈਂ ਬਈ ਨੌ ਵਜੇ ਤੇ ਤਾਂ ਫ੍ਰੀ ਹੋਇਆ ਤੇ ਮੈਨੂੰ ਦੁਕਾਨ ਤੇ ਬੈਠੇ ਨੂੰ ਹੁਣ ਨੌ ਵੱਜ ਕੇ ਪੰਜਾਹ ਮਿੰਟ ਹੋ ਗਏ, ਮੈਂ ਸਵਾ ਨੌ ਇੱਥੇ ਆ ਗਿਆ। ਡੀਕੇ ਤੇ ਹਰਪਾਲ ਹਜੇ ਨਹੀਂ ਆਏ, ਹਰਪਾਲ ਦੇ ਨਾਲ ਆਉਂਦਾ ਸੀ ਡੀਕੇ, ਹੈਪੀ ਵਰਗੇ ਵੀ ਘਰੇ ਵਗ ਗਿਆ ਤੁਹਾਨੂੰ। ਇਹੋ ਜਿਹਾ ਡਿਸਕਾਊਂਟ ਲਾਇਆ ਹਰਪਾਲ ਕਿਆਂ ਨੇ, ਕਸਟਮਰ ਹਜੇ ਤੱਕ ਬੈਠੇ ਹੈਗੇ ਤੇ ਮੈਂ ਇੱਥੇ ਬੈਠਾ ਡੀਕੀ ਜਾਂਦਾ, ਪਤਾ ਨਹੀਂ ਕਦੋਂ ਆਉਣਗੇ। ਤੇਰੀ ਸਮਾਂ ਕੁਰਸੀ ਤੋਂ ਉੱਠ ਖੜਿਆ ਸੀਗਾ ਮੈਂ, ਮੈਂ ਜਾਣ ਜਾਣ ਲੱਗਿਆ ਸੀਗਾ ਬਸ, ਮੈਂ ਮੈਂ ਜਾਣਾਗਾ, ਮੈਂ ਕਿਹਾ ਆਪੇ ਲਿਆਉਣਗੇ ਦਸ ਦਸ ਵਜੇ, ਆਪਾਂ ਚੱਲਦੇ ਹਾਂ ਕਮਰੇ 'ਚ।
ਬੜਾ ਲੇਟ ਕਰੋ, ਬੜਾ ਪੰਗਾ ਕੀਤਾ ਕੀ।
ਬਈ ਅੱਜ ਦਾ ਟਾਈਮ ਕਰਾਇਆ ਪਹਿਲਾਂ ਨਾਲ ਦੇ ਨਾਲ ਨਿਕਲਿਆ ਉਹਨਾਂ ਨੂੰ।
ਸਾਢੇ ਦਸ ਹੋਣ ਵਾਲੇ ਆ। ਨਹੀਂ, ਉਦੋਂ ਵੀ ਸਾਢੇ ਨੌ ਤਾਂ ਕਰਾਉਣਾ ਹੀ ਕਰਾਉਣਾ, ਅੱਜ ਥੋੜਾ ਜਿਹਾ ਟਾਈਮ ਜ਼ਿਆਦਾ ਹੋ ਗਿਆ। ਮੈਂ ਤਾਂ ਕੱਦੂ ਸਾਈਡ ਤੇ ਰਖਾਈ ਬੈਠਾ ਅੰਕਲ ਤੋਂ, ਮੈਂ ਕੋਈ ਹੋਰ ਨਾ ਖਰੀਦ ਕੇ ਲੈ ਜੇ, ਦੋ ਕੱਦੂ ਸੀਗੇ।
ਗਲਤੀ ਹੋ ਗਈ।
ਕੱਦੂ ਰੋਟੀ ਬਣਾਓਗੇ ਅੱਜ?
ਚੱਲ ਕੋਈ ਬਖਸ਼, ਹੋਰ ਕੀ ਬਣਾਵਾਂਗੇ? ਰੋਟੀ ਖਾਧੀ ਨੂੰ ਦੋ ਦਿਨ ਹੋ ਗਏ ਮੈਥੋਂ ਨਾ ਲੱਤਾਂ ਖਾਲੀ।
ਰੋਟੀ ਉਹਦੀ ਨਹੀਂ ਬਣਦੀ, ਦੱਸ ਦੂਆ ਬਾਈ, ਜੇ ਅੱਜ ਬਣਾਵਾਂਗੇ ਚੌਲ। ਮੇਰੀ ਗੱਲ ਸੁਣ ਲੈ ਪਹਿਲੇ, ਟਾਈਮ ਦੇ ਲੱਗਣਾ ਹੋ ਗਿਆ।
ਹਾਂ ਨਹੀਂ ਨਹੀਂ, ਕੋਈ ਟਾਈਮ ਨਹੀਂ ਹੋਇਆ, ਕੋਈ ਟਾਈਮ ਨਹੀਂ ਹੋਇਆ ਯਾਰ।
ਉਹ ਖੜ ਜਾ ਯਾਰ, ਮੈਂ ਨਹੀਂ, ਮੈਂ ਜਾਣਾ ਘਰੇ ਜਾਣਾ।
ਜਾ ਉੱਡ ਜਾ, ਅਸੀਂ ਬਣਾ ਲਾਂਗੇ ਆਪੀ। ਜਾ ਜਾ, ਖੜੀ ਨਾ ਰਾਹ 'ਚ, ਚੰਗਾ ਧਿਆਨ ਨਾਲ ਜਾਈ, ਫੋਨ ਕਰਦੀ ਜਾ ਕੇ। ਚੱਲ ਆ ਜਾ।
ਉਰੇ ਤਾਂ
ਠੀਕ ਹੈ, ਨਵੇਂ ਬੂਟ ਲਿਆਂਦੇ ਪਾ ਵੀ ਲੈ। ਹੂੰ
ਉਹ ਆਏ ਤਾਂ ਦੇਖ ਲੈ ਕਾਹਦੇ ਨਾਲ ਆ।
ਅੱਜ ਹੀ ਨਵੇਂ ਲੈ ਕੇ ਆਇਆ ਬਾਈ ਬੂਟ ਮੋਚੀ ਤੋਂ ਦੇ। ਆਏ ਹਾਏ
ਲੈ ਆਉਂਦਾ।
ਹਰਪਾਲ ਦੇ ਨਾ ਮਾੜਾ ਗੇੜਾ ਨਾਲ
ਤੈਨੂੰ ਲੈ ਕਿਹਨੇ ਦਿੱਤੀ ਯਾਰ?
ਇੰਨਾ ਤਾਂ ਪੈਂਦੇ ਆ
ਕਿਹਨੇ ਕਿਹਾ ਤੈਨੂੰ?
ਇਹਨਾਂ ਦਾ।
ਪਾ ਕੇ ਚੈੱਕ ਤਾਂ ਕਰਨੇ ਆ ਬੂਟ ਕਿਵੇਂ ਆ।
ਕੰਫਰਟ, ਮੈਂ ਮੈਂ ਕੰਫਰਟ ਚੈੱਕ ਕਰ।
ਤੇ ਚੈੱਕ ਕਿਹਦੇ ਨਾਲ ਕਰੂਗਾ ਇਹ?
ਕੰਫਰਟ ਚੈੱਕ ਕਰਦਾ ਇਹਨਾਂ ਦਾ। ਭੱਜ ਕੇ ਆਡੀ ਕੇ ਮਾੜਾ ਗੇੜਾ ਲਾ ਕੇ ਆ ਜਾ, ਭੱਜ ਕੇ।
ਖੁੱਲ ਜੂ ਜਾਂਦੀ ਰਹੀ ਗਮਛਾ ਯਾਰ।
ਨਹੀਂ ਖੋਲਦਾ, ਨਹੀਂ ਖੋਲਦਾ,
ਆ ਜਾ, ਉਹ ਰੋਟੀ ਬਣਾਉਣੀ ਆ, ਮੁੜਿਆ ਬਈ ਯਾਰ।
ਮੈਂ ਗੇੜਾ ਦੇ ਕੇ ਆਉਣਾ।
ਭੱਜ ਕੇ।
ਤੇਰੀ ਗੱਲ।
ਹੁਣ ਦੱਸ ਬਾਬਾ ਕਿਵੇਂ ਜੁੱਤਾ ਸਹੀ ਆ ਕਿ ਨਹੀਂ?
ਪੂਰਾ ਕੰਫਰਟ ਆ ਯਾਰ।
ਪੂਰਾ ਕੰਫਰਟ ਆ।
ਹੋਰ
ਉਹ ਬਈ ਯਾਰ ਆ ਤਾਂ ਮੱਛਰ ਨੇ ਰੋਟੀ ਖਵਾ ਦੇਣਾ ਬਈ ਯਾਰ।
ਰੋਟੀ ਤੂੰ ਹੀ ਖਵਾਉਣੀ ਆ ਬਾਈ ਯਾਰ, ਅਸੀਂ ਕੌਣ ਆ ਰੋਟੀ ਖਵਾਉਣ ਵਾਲੇ?
ਉਹ ਮੈਂ ਉਹ ਮੈਂ ਮੈਨੂੰ ਮੇਰੇ ਸਾਲਾ ਫੋਨ ਡਿੱਗ ਪਿਆ ਮੇਰੇ ਹੱਥ ਚੋਂ। ਮੈਂ ਕਿਹਾ ਪਹਿਲੇ ਹੀ ਫੁੱਟਿਆ ਹੋਇਆ ਜਦੋਂ
ਉਹ ਤਾਂ ਦੇਖ ਪਿਆ ਨਾ, ਇੰਨੀ ਪੀਣ ਵਾਲਾ ਪਾਣੀ ਆ ਇਹ।
ਤੂੰ ਆ ਸ਼ਰਟ ਖਰਾਬ ਕਰਤੀ ਤੜਕੇ। ਤੈਨੂੰ ਪਤਾ ਮੈਂ ਕਿੰਨੇ ਜ਼ਰੂਰੀ ਕੰਮ ਜਾਣਾ ਸੀ ਸ਼ਰਟ ਪਾ ਕੇ।
ਚੱਲ ਹੁਣ ਠੰਡਾ ਹੋਇਆ ਪਰ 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 ਪੂਰੀ ਕਰਤਾ।
ਕੀ ਯਾਰ, ਕੀ ਠੰਡਾ ਹੋ ਜਾ ਯਾਰ। ਤੂੰ ਕਿੱਧਰ ਮੂੰਹ ਚੱਕਿਆ ਓਏ? ਓ ਤੂੰ ਕੀ ਕਰੀ ਜਾਂਦਾ ਹੈ?
ਓਏ ਹਰਪਾਲ ਆ ਯਾਰ, ਤੇਰਾ ਬਾਹਰ ਪਿਆ ਸੀਗਾ ਇਹ ਤੇਰਾ ਉਹ
ਉਹ ਗਿੱਲਰ ਦੇ ਨਹੀਂ ਹੈ।
ਅੱਛਾ, ਇਹ ਮਤਲਬ ਕਿ
ਤੇਰੇ ਹੀ ਆ।
ਉਹ ਉਹ ਕੀ ਕਹਿੰਦੇ ਆ, ਟਕੋਰ ਕਰਨ ਵਾਲਾ ਗਰਮ ਪਾਣੀ ਨਾਲ
ਹਾਂ ਹਾਂ।
ਕੰਮ ਕਰ ਜਰਾ
ਅੱਜ ਕਹਿੰਦੇ ਕੱਦੂ ਬਣੂਗਾ ਮੁੰਡਿਓ, ਕੱਦੂ।
ਖਾ ਖਾ ਕੱਦੂ ਬਣ ਜਾਂਗੇ ਬੱਦੂ।
ਹਰਪਾਲ ਜੀ ਆਟਾ ਗੁੰਨ ਲਓ ਵੀਰ ਜੀ,
ਕੋਣ ਲੈਣਾ ਬਈ ਯਾਰ।
ਗੁੰਨ ਲਾ ਗੁੰਨ ਲਾ।
ਵੀਹ ਹਜ਼ਾਰ ਤੇ ਮੈਂ ਕਹਤਾ ਇਹਨੂੰ
ਪੱਚੀ ਵਾਰੀ ਮੈਂ ਕਹਤਾ ਹਜੇ ਆਖੇ ਨਾ, ਹਜੇ ਤੂੰ ਤੂੰ ਪਹਿਲਾਂ ਸੁਨੇਹਾ ਵਾਲਾ ਆਇਆ ਸੀ ਨਾ ਅੱਜ, ਤਾਂ ਕਰਕੇ ਹਨਾ ਟਾਈਮ ਘੱਟ ਹੋਇਆ ਨਾ, ਤਾਂ ਹੀ ਨਹੀਂ ਹਜੇ ਉੱਠਦਾ ਇਹ ਬਾਬਾ।
ਹੁਣ ਇਹ
ਆਪੇ ਕੋਲ ਲੋ ਯਾਰ।
ਤੂੰ ਨਹੀਂ ਖਾਣੀ ਫਿਰ?
ਸਾਡਾ ਤਾਂ ਕੰਮ ਆ ਬਾਈ ਕੱਦੂ ਦੀ ਸਬਜ਼ੀ ਬਣਾਉਣਾ,
ਮੈਂ ਖਾਂਦੇ ਨਹੀਂ ਯਾਰ ਆਪੇ। ਮੈਂ ਮੈਂ ਖਾਂਦੇ ਨਹੀਂ ਅੱਜ, ਆਪੇ ਰੋਟੀ ਬਣਾ ਲਓ, ਆਪੇ ਦਾਲ ਦੂਲ ਬਣਾ ਲਓ।
ਬਣਾ ਹੁਣ ਹਾਂ, ਸਹੀ ਗੱਲ ਆ, ਦੁੱਧ ਵੀ ਹੈਗਾ।
ਅਸੀਂ ਇਕੱਲੀ ਸਬਜ਼ੀ ਬਣਾ ਕੇ ਖਾ ਜਾਂਗੇ, ਠੀਕ ਹੈ, ਪੱਕੀ ਗੱਲ ਹੈ ਨਾ। ਦੇਖ ਦੁੱਧ ਵਾਲੀ ਬਣੂ ਕੱਦੂ ਦੀ ਸਬਜ਼ੀ, ਸਵਾਦ ਬਹੁਤ ਬਣੂਗੀ।
ਚੱਲ ਖਾ ਲਓ ਫਿਰ, ਮੈਂ ਖਾ ਲਓ। ਚਲੋ ਖਾ ਲਓ।
ਇਹ ਐਡ ਰੀਲਾਂ ਦੇਖੀ ਜਾਂਦਾ ਤੂੰ। ਬਣ ਜੂ ਅੱਜ ਤੇਰੀ ਸਬਜ਼ੀ ਕਿ ਨਾ?
ਮੇਰੀ ਡਿਊਟੀ ਬਸ ਇਕੱਲੀ ਇੰਨੀ ਹੈ ਬਾਈ, ਮੈਨੂੰ ਨਹੀਂ ਪਤਾ ਨੂਣ ਮਿਰਚ ਨਹੀਂ ਪਤਾ ਕਿਵੇਂ ਹੋਊ, ਕੀ ਗੱਲਬਾਤ ਹੋਊ।
ਇੰਨੀ ਨਹੀਂ, ਰੋਟੀਆਂ ਹੀ ਬਣਵਾਉਣੀਆਂ ਉਹਦੇ ਨਾਲ ਤੂੰ, ਰੋਟੀਆਂ ਬਣਵਾਉਣੀਆਂ ਉਹਦੇ ਨਾਲ।
ਰੋਟੀਆਂ ਰੋਟੀਆਂ ਮੈਂ ਨਹੀਂ ਬਣਾਉਂਦਾ, ਮੈਂ ਉਹਦਾ ਕੰਮ ਆ ਨਿਬੇੜਦਾ ਨਾ ਦੇਖ।
ਆ ਕੀ ਲੈ, ਮੈਨੂੰ ਨਹੀਂ ਪਤਾ ਬਾਈ, ਆਲੀ ਆਪਦੇ ਬਣਵਾ ਲਈ ਰੋਟੀਆਂ। ਅੱਜ ਮੈਂ ਮੇਰਾ ਕੰਮ ਹੈਗਾ ਸੌਣ ਦਾ।
ਸੌਣ ਸੂਣ ਦਾ ਨਹੀਂ, ਮੈਂ ਬਸ ਆਹ ਆਪਦਾ ਕੰਮ ਕਰ।
ਮਸਾਲੇ ਮਸੂਲੇ ਵਧੀਆ ਪਾ ਲਈ ਜਗਾ, ਗਰਮ ਮਸਾਲਾ ਹੋ ਗਿਆ, ਹਲਦੀ ਪਾਊਡਰ ਹੋ ਗਿਆ।
ਜ਼ਹਿਰ ਜੇ ਬਣੀ ਖਾ ਲਿਓ ਚੁੱਪ ਕਰਕੇ ਆਪਦੇ ਦਾ ਖਿੰਡ।
ਆ ਡੋਲੀ ਕਾਹਤੋਂ ਜਾਂਦਾ ਫਿਰ? ਪੀਸ ਪਤਾ ਕਿੰਨਾ, ਇੱਕ ਇੰਨਾ ਕਾ ਪੀਸ ਨਾ ਆਪਣੇ ਕੱਲੀ ਕੱਲੀ ਹੱਡੀ ਨੂੰ ਲੱਗ ਜਾਂਦਾ।
ਯਾਰ ਗੰਡੇ ਦੇ ਪਾਏ ਕੋਈ ਦਿਖਦਾ ਹੀ ਨਹੀਂ ਯਾਰ, ਕੱਲੀਆਂ ਆਲੂ ਦੀਆਂ ਫੜ ਗਏ, ਇਹ ਨਹੀਂ ਰਹਿ ਗਈਆਂ।
ਚੰਗੀ ਤਰ੍ਹਾਂ ਉਹ ਕਰੇਗਾ ਮਿਕਸ ਫੇਰ ਹੀ।
ਮੈਕਸ ਹੁਣ ਥੱਲੇ ਤਾਂ ਹੈ ਨਹੀਂ, ਕਿੱਥੋਂ ਕੱਢ ਲਿਆ ਮੈਂ ਗੰਡੇ?
ਤਿੰਨ ਗੰਢੇ ਪਾਏ ਸੀਗੇ।
ਬੜੇ ਤੂੰ ਤਿੰਨ ਕੁਆਂਟਲ ਪਾ ਦੇ,
ਜਲਦੀ ਬਣਾ ਯਾਰ, ਮੇਰਾ ਸਬਰ ਨਹੀਂ ਹੋ ਰਿਹਾ ਹੁਣ।
ਤੜਕਾ ਘੱਟ ਆ ਉਹ ਬਾਈ ਓਏ। ਚੱਲ ਵੇਖੀ ਜਾਊ।
ਦੇਖ ਕੀ ਕੀ ਜਾਊ ਯਾਰ, ਤੁਸੀਂ ਰੀਝ ਨਾਲ ਨਹੀਂ ਬਣਾਉਂਦੇ ਕੁਝ। ਆ ਵੀ ਪਾ ਦੇ ਹੁਣ ਬਾਹਰ ਸੁੱਟਿਆ ਹੋਇਆ ਜਿਹੜਾ।
ਕਿਉਂ ਬਰਬਾਦ ਕਰਦਾ ਆਟਾ?
ਖੁਸ਼ ਆ?
ਹੂੰ, ਬਾਗੋ ਬਾਗ ਮੇਰੀ ਜਾਨ। ਹੋਰ ਕੁਛ?
ਦੁੱਧ ਵੀ ਪਾਉਣਾ ਉਹਦੇ ਚ?
ਹਾਂ, ਦੁੱਧ ਤਾਂ ਪਾਏਂਗੇ ਜੀ।
ਕਦੋਂ? ਐਂਡ ਤੇ ਆਉਣਾ।
ਦੇਖ, ਮੈਨੂੰ ਮੈਨੂੰ ਨਹੀਂ ਪਤਾ।
ਚੱਲ ਦੇਖੀ ਜਾਊ ਕਹਿਰ ਜੀ ਬਣੂ। ਰੋਟੀਆਂ ਬਣਾ ਲੈ ਵੀਰੇ, ਰੋਟੀਆਂ ਰੋਟੀਆਂ ਬਣਾ ਲੈ ਰੋਟੀਆਂ, ਟਾਈਮ ਹੋ ਗਿਆ ਸਾਡਾ ਯਾਰ, ਹੁਣ ਵਿਹਲੇ ਆ।
ਆਹ ਦੇਖ ਲਓ,
ਬਣਾ ਲਾ ਰੋਟੀਆਂ, ਪਹਿਲਾਂ ਇੱਕ ਵੱਜਣ ਵਾਲਾ ਗਾ।
ਵੀਡੀਓ ਕਾਲ ਤੇ ਲੱਗਿਆ ਹੋਇਆ ਇਹਦਾ।
ਜੀ ਨਹੀਂ ਕਰ।
ਉਹ ਗੱਲਾਂ ਹੀ ਮਾਰੀ ਜਾਓਗੇ ਕਿ ਕੋਈ ਕੰਮ ਕੁੰਮ ਵੀ ਕਰੋਗੇ? ਕਿੰਨੀਆਂ ਕੁ ਰੋਟੀਆਂ ਰਹਿ ਗਈਆਂ? ਸ਼ੁਕਰ ਆ ਬਣਾ ਲਈਆਂ, ਦੋ ਘੰਟੇ ਹੋ ਗਏ ਲੱਗੇ ਪਿਆ ਨੂੰ।
ਯਾਰ ਉਧਰ ਪਾ ਦੇਣਾ ਆਟਾ ਵੀ ਖਰਾਬ ਹੋ ਜੂਗਾ।
ਇੱਕ ਵੱਜਣ ਵਾਲਾ ਗਾ। ਚਕਲਾ ਮੁੱਦਾ ਮਾਰਤਾ, ਅਗਲਾ ਹੈ ਨਹੀਂ ਕੀ ਪਤਾ ਕਿੰਨਾ ਮਹਿੰਗਾ ਆਇਆ ਆਟਾ।
ਉਹ ਖਰਾਬ ਹੋ ਜੂ ਯਾਰ।
ਪਤਾ ਨਹੀਂ ਕਹਿਰ ਜੀ ਬਣੀ ਹੋਊ ਕੱਦੂ ਦੀ ਸਬਜ਼ੀ।
ਖਾ ਖਾ ਕੱਦੂ ਹੋ ਜਾਂਗੇ ਬੱਦੂ।
ਨਹੀਂ ਯਾਰ, ਬਹੁਤ ਦਿਨ ਹੋ ਗਏ ਸੀ ਮੂੰਗੀ ਮਾਂਗੀ ਖਾਈ ਜਾਂਦਿਆਂ ਨੂੰ। ਹਰਪਾਲ ਨੂੰ ਵੈਸੇ ਮੂੰਗੀ ਚੰਗੀ ਨਹੀਂ ਨਾ ਲੱਗਦੀ ਰੋਜ਼,
ਆਈ ਅੱਜ ਰੋਟੀਆਂ ਬਣਾਈਆਂ ਨੇ ਪਿਆਰ,
ਕਦੇ ਕਦੇ ਬੈਂਗਣ ਵੀ ਮੰਗ ਲੈਂਦਾ ਏ।
ਆਈਆਂ ਨੇ ਪਿਆਰ ਨਾਲ ਰੋਟੀਆਂ।
ਇੱਕ ਵੱਜ ਕੇ ਬਾਈ ਚਾਰ ਮਿੰਟ ਹੋ ਗਏ ਪੂਰੇ, ਤੇ ਰੋਟੀਆਂ ਖਾ ਲਈਆਂ, ਦਾਲ ਸਬਜ਼ੀ ਪੂਰੀ ਸਵਾਦ ਬਣੀ ਸੀ, ਪੂਰਾ ਡੱਕ ਲਏ ਰੋਟੀਆਂ ਨਾਲ, ਅੱਜ ਨਜ਼ਾਰਾ ਆ ਗਿਆ। ਤੇ ਹੁਣ ਲੱਗਿਆ ਸੌਣ। ਸੌਣ ਤਾਂ ਨਹੀਂ, ਮੈਂ ਤਾਂ ਵੀਡੀਓ ਐਡਿਟ ਕਰਦਾ ਅਜੇ, ਕਿਉਂਕਿ ਸਵੇਰੇ ਫਿਰ ਟਾਈਮ ਨਹੀਂ ਮਿਲਦਾ, ਰੀਲਾਂ ਬਣਾਉਣ ਜਾਣਾ ਹੁੰਦਾ। ਤੜਕੇ ਉੱਠਣਾ ਵੀ ਅੱਠ ਵਜੇ ਬਾਈ, ਉੱਠ ਕੇ ਉੱਠ ਖੜ੍ਹੇ ਯਾਰ। ਆਹ ਹਰਪਾਲ ਲੇਟ ਕਰਾਉਂਦਾ ਸਾਨੂੰ।
ਟਾਈਮ ਤਾਂ ਦੇਖ ਲਾ, ਭੌਂਕੀ ਜਾਣਾ ਹੁਣ।
ਸੌਂ ਗਿਆ। ਓਕੇ, ਗੁੱਡ ਨਾਈਟ ਸਰ ਜੀ। ਗੁੱਡ ਨਾਈਟ ਬਾਈ, ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ।
ਤੁਸੀਂ ਵੀ।